ਤੁਹਾਡਾ ਸਭ ਦਾ ਸਵਾਗਤ ਆ Baba hari das stud farm channel ਤੇ। ਜਿੰਨੇ ਦੋਸਤ ਮਿੱਤਰ ਆਪਣੇ YouTube ਤੇ Facebook ਤੇ ਜੁੜੇ ਆ, ਆਸ ਕਰਦੇ ਆ ਸਾਰੇ ਠੀਕ ਠਾਕ ਹੋਵੋਗੇ। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਡੇ ਲਈ ਬਹੁਤ ਚੰਗੇ ਦੋ ਸ਼ੋਅ ਕੁਆਲਿਟੀ ਦੇ ਜਾਨਵਰ ਲੈ ਕੇ ਆਏ ਆ। ਦੋਨਾਂ ਦਾ ਹੀ ਬਹੁਤ ਚੰਗਾ ਖਾਨਦਾਨ ਆ, ਦੋਨਾਂ ਦੇ ਪਿਓ ਚੈਂਪੀਅਨ ਆ ਤੇ ਇੱਕ ਆ ਮਾਰਵਾੜੀ ਬਛੇਰਾ ਤੇ ਇੱਕ ਨੀਲੀ ਬਛੇਰੀ ਆ। ਦੋਨਾਂ ਜਾਨਵਰਾਂ ਦੀ ਆਪਾਂ ਫੁੱਲ ਡਿਟੇਲ, ਕਿਹੜੇ ਘੋੜੇ ਦੇ ਬੱਚੇ ਆ, ਕੀ ਉਮਰ ਆ, ਕੀ ਮੁੱਲ ਕਰਦੇ ਆ ਮਾਲਕ ਵੀਰ, ਕਿਹੜਾ ਏਰੀਆ, ਸਾਰਾ ਕੁਝ ਆਪਾਂ ਵੀਡੀਓ ਵਿੱਚ ਕਲੀਅਰ ਕਰਾਂਗੇ। ਇਸ ਲਈ ਵੀਡੀਓ ਦੇ ਅਖੀਰ ਤੱਕ ਬਣੇ ਰਹੋ। ਤੇ ਜਿਹੜੇ ਦੋਸਤ ਮਿੱਤਰ ਆਪਣੇ ਚੈਨਲ ਤੇ ਆਏ ਆ ਨਵੇਂ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਕਿਉਂਕਿ ਆਪਾਂ ਤੁਹਾਡੇ ਲਈ ਰੋਜ਼ ਇਦਾਂ ਸੇਲ ਵਾਲੇ ਜਾਨਵਰਾਂ ਦੀ ਵੀਡੀਓ ਲੈ ਕੇ ਆਉਂਦੇ ਰਹਾਂਗੇ। ਤੇ ਜੇ ਕਿਸੇ ਵੀਰ ਨੇ ਆਪਣੇ ਜਾਨਵਰ ਦੀ ਐਡ ਕਰਵਾਉਣੀ ਹੋਵੇ ਤਾਂ ਵੀਡੀਓ ਦੇ ਲਾਸਟ ਤੇ ਆਪਣਾ ਨੰਬਰ ਦਿੱਤਾ, ਉੱਥੇ ਤੁਸੀਂ ਆਪਣੇ ਨਾਲ ਸੰਪਰਕ ਕਰਕੇ ਐਡ ਕਰਵਾ ਸਕਦੇ ਹੋ। ਆਜੋ ਗੱਲ ਕਰਦੇ ਹਾਂ ਆਪਾਂ ਨੀਲੀ ਬਛੇਰੀ ਬਾਰੇ। ਸੱਤ ਕੁ ਮਹੀਨਿਆਂ ਦੀ ਉਮਰ ਆ, ਆਉਣ ਵਾਲੀ ਸਤਾਈ ਤਰੀਕ ਨੂੰ ਸੱਤ ਮਹੀਨਿਆਂ ਦੀ ਹੋ ਜਾਊਗੀ। ਨੀਲੀ ਬਛੇਰੀ ਆ, ਜਿਉਣੇ ਘੋੜੇ ਦੀ ਧੀ ਆ, ਜਿਹਨੇ ਫਰੀਦਕੋਟ ਸ਼ੋਅ ਜਿੱਤਿਆ ਸੀਗਾ। ਬਹੁਤ ਚੰਗਾ ਘੋੜਾ ਨੁਕਰਾ, ਸਤਾਹਠ ਇੰਚ ਹਾਈਟ ਆ ਉਹਦੀ, ਉਸ ਘੋੜੇ ਦੀ ਧੀ ਆ। ਤੇ ਨੀਲੀ ਚੰਬੀ ਇਹਦੀ ਮਾਂ, ਉਹਦੀ ਬਾਹਠ ਪਲੱਸ ਹਾਈਟ ਆ। ਆਉਣ ਵਾਲੇ ਸਮੇਂ 'ਚ ਬਹੁਤ ਚੰਗੇ ਕੱਦ ਵੱਢ ਦੀ ਘੋੜੀ ਬਣੂਗੀ ਇਹ। ਕੱਦ ਕਾਠ ਬਹੁਤ ਸੋਹਣਾ ਹੈਗਾ, ਨੁਕਰਾਪਣ ਬਹੁਤ ਸੋਹਣਾ ਇਹਦੇ 'ਚ ਤੇ ਚੰਗਾ ਕੱਦ ਕਾਠ ਕਰ ਜੂ ਉਮੀਦ ਕਰਦੇ ਆ, ਕਿਉਂਕਿ ਦੋਨੇ ਪਾਸੇ ਬਹੁਤ ਚੰਗੀ ਆ। ਮਾਂ ਦੀ ਬਾਹਠ ਪਲੱਸ ਹਾਈਟ ਆ ਤੇ ਪਿਓ ਦੀ ਸਤਾਹਠ ਪਲੱਸ ਹਾਈਟ ਆ। ਤੇ ਏਰੀਆ ਬਈ ਯਾਰ ਕਹਿੰਦਾ ਹੈਗਾ ਬਠਿੰਡਾ। ਤੇ ਬਾਕੀ ਆਪਾਂ ਮਾਲਕ ਵੀਰਾਂ ਦਾ ਸਕਰੀਨ ਤੇ ਨੰਬਰ ਦਿੱਤਾ, ਬਾਕੀ ਦੀ ਜਾਣਕਾਰੀ ਲਈ ਬਾਈ ਨਾਲ ਕਰ ਲਿਓ ਸੰਪਰਕ। ਜੇ ਮੁੱਲ ਦੀ ਗੱਲ ਕਰੀਏ ਤਾਂ ਵੀਰ ਨੱਬੇ ਹਜ਼ਾਰ ਰੁਪਈਆ ਮੁੱਲ ਕਰਦੇ ਆ, ਬਾਕੀ ਇਹਦੇ ਚੋਂ ਵੀ ਮੌਕੇ ਤੇ ਮਾਣ ਤਾਣ ਕਰ ਦੇਣਗੇ। ਤੇ ਇੱਕ ਤੁਹਾਡੇ ਲਈ ਆਪਾਂ ਬਹੁਤ ਸੋਹਣਾ ਮਾਰਵਾੜੀ ਬਛੇਰਾ ਲੈ ਕੇ ਆਏ ਆ। ਇਹ ਚੇਤਨ ਘੋੜੇ ਦਾ ਪੋਤਾ ਗਾ ਤੇ ਵਿਰਾਜ ਜੀ ਘੋੜੇ ਦਾ ਬੱਚਾ ਇਹ, ਜਿਹਨੇ ਚੈਂਪੀਅਨ ਬਣਿਆ ਸੀਗਾ ਜੋਧਪੁਰ ਸ਼ੋਅ 'ਚ ਦੋ ਹਜ਼ਾਰ ਇੱਕੀ 'ਚ, ਉਸ ਘੋੜੇ ਦਾ ਡਾਇਰੈਕਟ ਬੱਚਾ ਇਹ। ਉਮਰ ਦੋ ਦੰਦ ਆ, ਉਨਾਹਠ ਪਲੱਸ ਦੇ ਨੇੜੇ ਤੇੜੇ ਹਾਈਟ ਹੈਗੀ ਆ ਇਹਦੀ। ਏਰੀਆ ਬਾਈ ਯਾਰ ਕਹਿੰਦਾ ਹੈਗਾ ਪਟਿਆਲਾ। ਆਉਣ ਵਾਲੇ ਸਮੇਂ 'ਚ ਬਹੁਤ ਚੰਗਾ ਸਟਾਲੀਅਨ ਬਣੂਗਾ। ਤੇ ਜੇ ਆਪਾਂ ਇਹਦੇ ਮੁੱਲ ਦੀ ਗੱਲ ਕਰੀਏ ਤਾਂ ਇੱਕ ਲੱਖ ਰੁਪਈਆ ਮੁੱਲ ਕਰਦੇ ਆ ਮਾਲਕ ਵੀਰ, ਬਾਕੀ ਇਹਦੇ 'ਚੋਂ ਵੀ ਬਹੁਤ ਮਾਣ ਤਾਣ ਕਰ ਦੇਣਗੇ। ਤੇ ਏਰੀਆ ਪਟਿਆਲਾ ਬਾਈ ਯਾਰ ਕਹਿੰਦਾ, ਕੱਦ ਕਾਠ ਦਾ ਬਹੁਤ ਚੰਗਾ ਇਹ ਤੇ ਕੰਨ ਕਨੌਤੀ ਬਹੁਤ ਸੋਹਣੀ ਆ, ਪਿੱਠ ਪੁੜੇ ਦਾ ਮਜ਼ਬੂਤ ਆ। ਆਉਣ ਵਾਲੇ ਸਮੇਂ 'ਚ ਬਹੁਤ ਚੰਗਾ ਘੋੜਾ ਬਣੂਗਾ। ਵਿਰਾਜ ਜੀ ਘੋੜੇ ਦਾ ਬੱਚਾ ਤੇ ਚੇਤਨ ਘੋੜੇ ਦਾ ਪੋਤਾ ਇਹ। ਬਾਕੀ ਆਪਾਂ ਮਾਲਕ ਵੀਰਾਂ ਦਾ ਸਕਰੀਨ ਤੇ ਨੰਬਰ ਦਿੱਤਾ ਹੋਇਆ, ਬਾਕੀ ਦੀ ਜਾਣਕਾਰੀ ਲਈ ਬਾਈ ਵਰਗਿਆਂ ਨਾਲ ਕਰ ਲਿਓ ਸੰਪਰਕ। ਤੇ ਵੀਡੀਓ ਅੱਗੇ ਆਪਣੇ ਯਾਰਾਂ ਦੋਸਤਾਂ ਤੱਕ ਸ਼ੇਅਰ ਕਰ ਦਿਓ ਤਾਂ ਜੋ ਕੋਈ ਵੀਰ ਚੰਗੇ ਜਾਨਵਰ ਦੀ ਭਾਲ ਵਿੱਚ ਹੋਵੇ ਉਸ ਤੱਕ ਵੀਡੀਓ ਪਹੁੰਚ ਸਕੇ। ਤੇ ਐਡ ਕਰਵਾਉਣ ਲਈ ਆਹ ਸਕਰੀਨ ਤੇ ਆਪਣਾ ਨੰਬਰ ਚੱਲਦਾ, ਇਹ ਤੇ ਤੁਸੀਂ ਕਰ ਲਿਓ ਸੰਪਰਕ। ਵੀਡੀਓ ਦੇਖਣ ਲਈ ਧੰਨਵਾਦ ਜੀ।